ਅੱਜ ਤੱਕ ਤੁਸੀਂ ਜਿੰਨੇ ਵੀ ਇੰਡੀਅਨ ਸੀਰੀਅਲ ਕਿਲਰਾਂ ਦੀਆਂ ਕਹਾਣੀਆਂ ਸੁਣੀਆਂ ਹੋਣਗੀਆਂ, ਇਹਨਾਂ ਦੇ ਵਿੱਚੋਂ ਜ਼ਿਆਦਾਤਰ ਦਾ ਸੰਬੰਧ ਦਿੱਲੀ ਜਾਂ ਫਿਰ ਮੁੰਬਈ ਦੇ ਇਲਾਕਿਆਂ ਦੇ ਨਾਲ ਹੁੰਦਾ ਹੈ। ਪਰ ਅੱਜ ਆਪਾਂ ਜਿਸ ਸੀਰੀਅਲ ਕਿਲਰ ਦੀ ਗੱਲ ਕਰਨ ਜਾ ਰਹੇ ਹਾਂ, ਉਹ ਜੰਮਿਆ ਵੀ ਪੰਜਾਬ 'ਚ ਤੇ ਮਰਿਆ ਵੀ ਪੰਜਾਬ 'ਚ, ਤੇ ਜਦੋਂ ਉਸਨੂੰ ਜ਼ਿੰਦਗੀ ਨੇ ਮੌਕਾ ਦਿੱਤਾ, ਉਸਨੇ ਉਹ ਮੌਕਾ ਸੰਭਾਲਿਆ ਨਹੀਂ। ਸੱਤ ਸਾਲ ਉਹ ਜੇਲ੍ਹ ਦੇ ਵਿੱਚ ਰਿਹਾ, ਪਰ ਜਿੱਦਾਂ ਹੀ ਜੇਲ੍ਹ ਦੇ ਵਿੱਚੋਂ ਨਿਕਲਿਆ, ਉਸਨੇ ਉਹੀ ਕ੍ਰਾਈਮ ਪਰਫੈਕਟ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕੀਤੀ। ਗੱਲ ਕਰਨ ਜਾ ਰਹੇ ਹਾਂ ਬੇਬੀ serial killer darbara singh ਦੀ। darbara singh ਦਾ ਜਨਮ ਉੱਨੀ ਸੌ ਬਵੰਜਾ ਦੇ ਵਿੱਚ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੇ ਬਿਆਸ ਦੇ ਬਹੁਤ ਹੀ ਨੇੜੇ ਜੱਲੂਪੁਰ ਖੇੜਾ ਨਾਂ ਦੇ ਪਿੰਡ ਦੇ ਵਿੱਚ ਹੁੰਦਾ ਹੈ। ਆਪਣੇ ਚੰਗੇ ਡੀਲ ਡੌਲ ਦੇ ਨਾਲ ਤੇ ਚੰਗੇ ਕੱਦ ਦੇ ਨਾਲ darbara singh ਬਹੁਤ ਹੀ ਜਲਦ ਸੈਨਾ ਦੇ ਵਿੱਚ ਭਰਤੀ ਹੋ ਜਾਂਦਾ ਹੈ। ਉੱਥੇ ਉਸ ਨੂੰ ਚੰਗੀ ਪੋਸਟ ਤੱਕ ਦੀ ਰੈਂਕ ਵੀ ਮਿਲ ਜਾਂਦੀ ਹੈ। ਪਰ ਉੱਨੀ ਸੌ ਪਚੱਤਰ ਆਉਂਦੇ ਆਉਂਦੇ ਉਸ ਦੀ ਆਪਣੇ ਹੀ ਵੱਡੇ ਸਾਹਿਬ ਦੇ ਨਾਲ ਲੜਾਈ ਹੋ ਜਾਂਦੀ ਆ, ਜਿਸ ਦਾ ਨਾਂ ਬੀ ਕੇ ਸ਼ਰਮਾ ਸੀ। ਬੀ ਕੇ ਸ਼ਰਮਾ ਦੇ ਨਾਲ ਉਸ ਦਾ ਇੰਨਾ ਜ਼ਿਆਦਾ ਬੈਰ ਪੈ ਚੁੱਕਿਆ ਸੀ ਕਿ ਉਹ ਚਾਹੁੰਦਾ ਸੀ ਕਿ ਬੀ ਕੇ ਸ਼ਰਮਾ ਨੂੰ ਰਸਤੇ ਤੋਂ ਹਟਾ ਦਿੱਤਾ ਜਾਵੇ। ਇਸ ਦੇ ਲਈ ਉਹ ਪਲੈਨਿੰਗ ਕਰਦਾ ਹੈ ਤੇ ਉੱਨੀ ਸੌ ਪਚੱਤਰ ਦੇ ਵਿੱਚ ਹੀ ਇੱਕ ਦਿਨ ਜਾ ਕੇ ਬੀ ਕੇ ਸ਼ਰਮਾ ਦੇ ਘਰ ਦੇ ਵਿੱਚ ਹੈਂਡ ਗ੍ਰਨੇਡ ਸਿੱਟ ਦਿੰਦਾ ਏ, ਯਾਨੀ ਕਿ ਬੰਬ ਸੁੱਟ ਦਿੰਦਾ ਏ। ਪਰ ਬੀ ਕੇ ਸ਼ਰਮਾ ਦੀ ਚੰਗੀ ਕਿਸਮਤ, ਉਸ ਦਿਨ ਉਹ ਘਰ ਨਹੀਂ ਸੀ, ਪਰ ਉਸ ਦੀ ਵਾਈਫ ਤੇ ਉਸ ਦਾ ਬੇਟਾ ਘਰ ਸਨ, ਜਿਹੜੇ ਕਿ ਗੰਭੀਰ ਰੂਪ ਦੇ ਵਿੱਚ ਫੱਟੜ ਹੋ ਜਾਂਦੇ ਨੇ। ਇਸ ਤੋਂ ਬਾਅਦ darbara singh ਤੇ ਕੇਸ ਚੱਲਦਾ ਏ ਤੇ ਉਸ ਨੂੰ ਸੈਨਾ ਦੇ ਵਿੱਚੋਂ ਕੱਢ ਦਿੱਤਾ ਜਾਂਦਾ ਏ, ਜਿਸ ਤੋਂ ਬਾਅਦ ਉਹ ਵਾਪਸ ਆ ਕੇ ਜੱਲੂਪੁਰ ਖੇੜਾ ਪਿੰਡ ਦੇ ਵਿੱਚ ਹੀ ਰਹਿਣ ਲੱਗਦਾ ਹੈ। ਪਰ ਇੱਥੇ ਉਸ ਦਾ ਚਾਲ ਚੱਲਣ ਹੌਲੀ-ਹੌਲੀ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ। ਉਹ ਪਿੰਡ ਦੇ ਵਿੱਚ ਹੀ ਇੱਕ ਬੱਚੀ ਦੇ ਨਾਲ ਰੇਪ ਕਰਨ ਦੀ ਕੋਸ਼ਿਸ਼ ਕਰਦਾ ਏ, ਪਰ ਪਿੰਡ ਦੇ ਲੋਕਾਂ ਨੂੰ ਪਤਾ ਲੱਗ ਜਾਂਦਾ ਏ ਕਿ ਉਹ ਰੇਪ ਕਰ ਰਿਹਾ ਸੀ, ਜਿਸ ਤੋਂ ਬਾਅਦ ਉਸ ਨੂੰ ਫੜ ਲਿਆ ਜਾਂਦਾ ਏ ਤੇ ਉਸ ਦਾ ਮੂੰਹ ਕਾਲਾ ਕਰਕੇ ਪੂਰੇ ਪਿੰਡ ਉੱਤੋਂ ਦੀ ਗੇੜਾ ਘੁਮਾਇਆ ਜਾਂਦਾ ਏ ਤੇ ਜਿਸ ਤੋਂ ਬਾਅਦ ਉਸ ਨੂੰ ਤੇ ਉਸ ਦੇ ਪਰਿਵਾਰ ਨੂੰ ਪਿੰਡ ਦੇ ਵਿੱਚੋਂ ਬੇਦਖਲ ਕਰ ਦਿੱਤਾ ਜਾਂਦਾ ਹੈ। ਬੇਦਖਲ ਕਰਨ ਤੋਂ ਬਾਅਦ ਪੂਰਾ ਪਰਿਵਾਰ ਕਪੂਰਥਲਾ ਆ ਕੇ ਰਹਿਣ ਲੱਗਦਾ ਏ ਤੇ ਜਿਸ ਤੋਂ ਬਾਅਦ darbara singh ਵੱਖਰੀਆਂ ਵੱਖਰੀਆਂ ਨੌਕਰੀਆਂ ਕਰਨੀਆਂ ਸ਼ੁਰੂ ਕਰ ਦਿੰਦਾ ਹੈ, ਪਰ ਉਸ ਦੇ ਅੰਦਰ ਦਾ ਸ਼ੈਤਾਨ ਕਦੇ ਵੀ ਨਹੀਂ ਟਿਕਿਆ। ਪਰ ਉੱਨੀ ਸੌ ਤਰਾਨਵੇਂ ਆਉਂਦੇ ਆਉਂਦੇ ਉਸਨੇ ਦੁਬਾਰਾ ਫਿਰ ਉਹੀ ਕ੍ਰਾਈਮ ਕਰਨਾ ਸ਼ੁਰੂ ਕੀਤਾ ਜਿਸ ਦੇ ਵਿੱਚ ਉਹ ਪਿੰਡੋਂ ਕੁੱਟ ਖਾ ਕੇ ਨਿਕਲਿਆ ਸੀ। ਇਹ ਕ੍ਰਾਈਮ ਸੀ, ਉਸਨੇ ਬੱਚੀਆਂ ਦਾ ਰੇਪ ਫਿਰ ਕਰਨ ਦੀ ਕੋਸ਼ਿਸ਼ ਕੀਤੀ। ਉਸਨੇ ਤਿੰਨ ਬੱਚੀਆਂ ਨੂੰ ਆਪਣੇ ਘਰ ਲਿਆ ਕੇ ਉਹਨਾਂ ਦੇ ਨਾਲ ਬਲਾਤਕਾਰ ਕੀਤਾ, ਪਰ ਇਹਨਾਂ ਦੇ ਵਿੱਚੋਂ ਇੱਕ ਬੱਚੀ ਨੂੰ ਉਸਦੇ ਘਰ ਦਾ ਰਾਹ ਯਾਦ ਰਹਿ ਜਾਂਦਾ ਹੈ ਤੇ ਜਦੋਂ ਪੁਲਿਸ ਦੇ ਵਿੱਚ ਰਿਪੋਰਟ ਹੁੰਦੀ ਆ ਤੇ ਬੱਚੀ ਨੂੰ ਪੁੱਛਿਆ ਜਾਂਦਾ ਹੈ ਤਾਂ ਉਹ ਪੁਲਿਸ ਨੂੰ ਉਸਦੇ ਘਰ ਲੈ ਕੇ ਆਉਂਦੀ ਆ। ਇੱਥੇ ਮੈਂ ਤੁਹਾਨੂੰ ਦੱਸਦਾ ਜਾਵਾਂ ਕਿ ਉਹ ਤਿੰਨੇ ਬੱਚੀਆਂ ਹੀ ਪ੍ਰਵਾਸੀ ਮਜ਼ਦੂਰਾਂ ਦੇ ਨਾਲ ਸੰਬੰਧਿਤ ਸੀ, ਯਾਨੀ ਕਿ ਉਹ ਬਿਹਾਰ ਜਾਂ ਉੱਤਰ ਪ੍ਰਦੇਸ਼ ਦੇ ਨਾਲ ਸੰਬੰਧਿਤ ਸਨ।
ਜਿਸ ਤੋਂ ਬਾਅਦ ਉੱਨੀ ਸੌ ਤਰਾਨਵੇਂ ਦੇ ਵਿੱਚ ਹੀ darbara singh ਨੂੰ ਫੜ ਲਿਆ ਜਾਂਦਾ ਹੈ ਤੇ ਉਸ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਉੱਨੀ ਸੌ ਤਰਾਨਵੇਂ ਤੋਂ ਲੈ ਕੇ ਉੱਨੀ ਸੌ ਛਿਆਨਵੇਂ ਤੱਕ ਉਸ ਦੇ ਉੱਤੇ ਕੇਸ ਚੱਲਦਾ ਹੈ ਤੇ ਉੱਨੀ ਸੌ ਛਿਆਨਵੇਂ ਦੇ ਵਿੱਚ ਉਸ ਨੂੰ ਤੀਹ ਸਾਲਾਂ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਤੇ ਇਸ ਤੋਂ ਬਾਅਦ ਉਸ ਨੂੰ ਕਪੂਰਥਲਾ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ। ਕਪੂਰਥਲਾ ਦੀ ਜੇਲ੍ਹ ਦੇ ਵਿੱਚ ਪਹੁੰਚਣ ਤੋਂ ਬਾਅਦ darbara singh ਆਪਣੇ ਚੰਗੇ ਚਾਲ ਚੱਲਣ ਦੇ ਚੱਲਦੇ ਹੋਏ ਦੋ ਹਜ਼ਾਰ ਦੋ ਦੇ ਵਿੱਚ ਉਹ ਹਾਈ ਕੋਰਟ ਦੇ ਵਿੱਚ ਮਾਫੀ ਦੀ ਪਟੀਸ਼ਨ ਪਾਉਂਦਾ ਹੈ, ਯਾਨੀ ਕਿ ਉਹ ਕਹਿੰਦਾ ਹੈ ਕਿ ਉਹ ਹੁਣ ਬਦਲ ਚੁੱਕਿਆ ਹੈ ਤੇ ਉਸ ਨੂੰ ਮਾਫ ਕਰ ਦਿੱਤਾ ਜਾਵੇ। ਜਿਸ ਤੋਂ ਬਾਅਦ ਲੋਕਾਂ ਦੀ ਮਾੜੀ ਕਿਸਮਤ ਕਹੀਏ ਜਾਂ ਫਿਰ darbara singh ਦੀ ਚੰਗੀ ਕਿਸਮਤ, ਤਿੰਨ ਦਸੰਬਰ ਦੋ ਹਜ਼ਾਰ ਤਿੰਨ ਨੂੰ ਉਸ ਦੀ ਮਾਫੀ ਦੀ ਅਰਜ਼ੀ ਅਦਾਲਤ ਵੱਲੋਂ ਕਬੂਲ ਕਰ ਲਈ ਜਾਂਦੀ ਹੈ ਤੇ ਉਸ ਨੂੰ ਰਿਹਾ ਕਰ ਦਿੱਤਾ ਜਾਂਦਾ ਹੈ। ਜੇਲ੍ਹ ਤੋਂ ਨਿਕਲਣ ਤੋਂ ਦੋ ਤਿੰਨ ਮਹੀਨੇ ਬਾਅਦ ਤੱਕ ਉਹ ਬਹੁਤ ਹੀ ਚੰਗੇ ਤਰੀਕੇ ਨਾਲ ਰਹਿੰਦਾ ਹੈ, ਪਰ ਇਸੇ ਸਮੇਂ ਦੌਰਾਨ ਹੀ ਉਸ ਦੇ ਪਰਿਵਾਰ ਨੇ, ਜਿਨ੍ਹਾਂ ਦੇ ਵਿੱਚ ਉਸ ਦੀ ਧਰਮ ਪਤਨੀ ਤੇ ਉਸ ਦੇ ਤਿੰਨ ਮੁੰਡੇ ਸਨ, ਉਹਨਾਂ ਨੇ ਉਸ ਤੋਂ ਦੂਰੀ ਬਣਾ ਲਈ ਤੇ ਉਹ ਜਲੰਧਰ ਦੇ ਵਿੱਚ ਚੌਕੀਦਾਰ ਦੀ ਨੌਕਰੀ ਕਰਨੀ ਸ਼ੁਰੂ ਕਰ ਦਿੰਦਾ ਹੈ। ਤੇ ਉਸ ਦੇ ਕੋਲੇ ਇੱਕ ਸਾਈਕਲ ਸੀ ਤੇ ਸਾਈਕਲ ਦੇ ਉੱਤੇ ਉਹ ਚਾਕਲੇਟ, ਟੌਫੀਆਂ ਤੇ ਹੋਰ ਕਾਫੀ ਪ੍ਰਕਾਰ ਦੀਆਂ ਚੀਜ਼ਾਂ ਨੂੰ ਲੈ ਕੇ ਹਮੇਸ਼ਾ ਹੀ ਆਪਣੇ ਨਾਲ ਚੱਲਦਾ ਸੀ। ਪਰ ਅਪ੍ਰੈਲ ਦੋ ਹਜ਼ਾਰ ਚਾਰ ਆਉਂਦੇ ਆਉਂਦੇ ਜਲੰਧਰ ਦੇ ਵਿੱਚ ਬਹੁਤ ਸਾਰੇ ਬੱਚੇ ਗਾਇਬ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਇਹ ਸਾਰੇ ਬੱਚੇ ਹੀ ਪ੍ਰਵਾਸੀ ਮਜ਼ਦੂਰਾਂ ਦੇ ਸਨ। ਇਹਨਾਂ ਦੇ ਵਿੱਚੋਂ ਕੋਈ ਵੀ ਬੱਚਾ ਪੰਜਾਬੀ ਨਹੀਂ ਸੀ। ਜ਼ਿਆਦਾਤਰ ਇਹਨਾਂ ਦੇ ਵਿੱਚੋਂ ਕੁੜੀਆਂ ਹੁੰਦੀਆਂ ਸਨ ਜਿਨ੍ਹਾਂ ਦੀ ਉਮਰ ਦਸ ਸਾਲਾਂ ਤੋਂ ਘੱਟ ਹੁੰਦੀ ਸੀ। darbara singh ਆਪਣੇ ਸਾਢੇ ਸੱਤ ਸਾਲ ਜੇਲ੍ਹ ਦੇ ਵਿੱਚ ਗੁਜ਼ਾਰਨ ਤੋਂ ਬਾਅਦ ਵੀ ਨਹੀਂ ਸੁਧਰਿਆ ਸੀ। ਉਸਨੇ ਠਾਣ ਲਿਆ ਸੀ ਕਿ ਉਸਨੇ ਇੱਕ ਪ੍ਰਵਾਸੀ ਮਜ਼ਦੂਰ ਦੀ ਬੱਚੀ ਨਾਲ ਬਲਾਤਕਾਰ ਕੀਤਾ ਸੀ ਤੇ ਜਿਸ ਕਰਕੇ ਉਸਨੂੰ ਜੇਲ੍ਹ ਹੋ ਗਈ ਸੀ, ਤੇ ਉਹ ਹੁਣ ਇਹ ਪਲਾਨ ਲੈ ਕੇ ਆਉਂਦਾ ਕਿ ਉਹ ਰੇਪ ਵੀ ਕਰੇਗਾ, ਯਾਨੀ ਕਿ ਬਲਾਤਕਾਰ ਵੀ ਕਰੇਗਾ ਤੇ ਉਹਨਾਂ ਬੱਚੀਆਂ ਨੂੰ ਮਾਰ ਵੀ ਦੇਵੇਗਾ ਤਾਂ ਕਿ ਪਿੱਛੇ ਕੋਈ ਵੀ ਸਬੂਤ ਨਾ ਮਿਲੇ। ਉਹ ਪ੍ਰਵਾਸੀ ਮਜ਼ਦੂਰ ਦੀਆਂ ਬੱਚੀਆਂ ਨੂੰ ਹੀ ਚੁਣਦਾ ਸੀ, ਜਿਸ ਦਾ ਕਾਰਨ ਸੀ ਕਿ ਦੁਪਹਿਰ ਦੇ ਸਮੇਂ ਦਸ ਤੋਂ ਬਾਰਾਂ ਵਜੇ ਤੱਕ ਪ੍ਰਵਾਸੀ ਮਜ਼ਦੂਰ ਫੈਕਟਰੀਆਂ ਦੇ ਵਿੱਚ ਹੁੰਦੇ ਸਨ ਤੇ ਉਹ ਉਹਨਾਂ ਦੇ ਘਰੇ ਜਾ ਕੇ ਜੇ ਇੱਕ ਬੱਚੀ ਹੁੰਦੀ ਤਾਂ ਉਸ ਨੂੰ ਕਿਡਨੈਪ ਕਰ ਲੈਂਦਾ ਤੇ ਜੇ ਦੋ ਹੁੰਦੀਆਂ ਤਾਂ ਉਹ ਉਹਨਾਂ ਨੂੰ ਵੀ ਕਰ ਲੈਂਦਾ। ਕਈ ਵਾਰ ਤਾਂ ਇੱਦਾਂ ਵੀ ਹੋਇਆ ਕਿ ਉਹ ਇੱਕ ਮੁੰਡਾ ਤੇ ਇੱਕ ਕੁੜੀ ਨੂੰ ਆਪਣੇ ਨਾਲ ਲੈ ਗਿਆ। ਉਹ ਹਮੇਸ਼ਾ ਉਹਨਾਂ ਨੂੰ ਸਾਈਕਲ ਦੇ ਉੱਤੇ ਲੈ ਕੇ ਜਾਂਦਾ ਤੇ ਬਹੁਤ ਦੂਰ ਵੀਹ ਤੋਂ ਤੀਹ ਕਿਲੋਮੀਟਰ ਤੱਕ ਦੀ ਦੂਰੀ ਤੱਕ ਲੈ ਕੇ ਜਾਂਦਾ। ਜਿਸ ਤੋਂ ਬਾਅਦ ਜਲੰਧਰ, ਬਿਆਸ ਤੇ ਕਪੂਰਥਲਾ ਦੇ ਇਲਾਕੇ ਦੇ ਵਿੱਚ ਸਨਸਨੀ ਫੈਲ ਜਾਂਦੀ ਆ। ਲੋਕ ਬਹੁਤ ਹੀ ਜ਼ਿਆਦਾ ਡਰ ਕੇ ਰਹਿਣ ਲੱਗਦੇ ਨੇ, ਇੱਥੋਂ ਤੱਕ ਕਿ ਲੋਕਾਂ ਨੂੰ ਪਤਾ ਵੀ ਨਹੀਂ ਲੱਗ ਰਿਹਾ ਸੀ ਕਿ ਇਹ ਕਰ ਕੌਣ ਰਿਹਾ ਏ। ਲੋਕਾਂ ਦੀ ਛੱਡੋ, ਪੁਲਿਸ ਤੱਕ ਨੂੰ ਨਹੀਂ ਸੀ ਪਤਾ ਕਿ ਇਹ ਚੀਜ਼ ਨੂੰ ਅੰਜਾਮ ਆਖਰਕਾਰ ਕੌਣ ਦੇ ਰਿਹਾ ਏ। ਪੁਲਿਸ ਆਪਣਾ ਅੱਡੀ ਚੋਟੀ ਦਾ ਜ਼ੋਰ ਲਗਾ ਦਿੰਦੀ ਆ, ਪਰ ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਇਸ ਦੇ ਪਿੱਛੇ ਅਸਲ ਦੇ ਵਿੱਚ ਹੱਥ ਕੌਣ ਹੈ। ਤੇ ਉਧਰ darbara singh ਲਗਾਤਾਰ ਕਤਲ ਤੇ ਕਤਲ ਕਰ ਰਿਹਾ ਸੀ। ਪੁਲਿਸ ਆਪਣੇ ਹੱਥ ਖੜੇ ਕਰਕੇ ਨਿਕਲ ਜਾਂਦੀ ਆ ਜਿਸ ਤੋਂ ਬਾਅਦ ਵੱਡੇ ਪੁਲਿਸ ਅਫਸਰਾਂ ਦੁਆਰਾ ਇੱਕ ਅੰਡਰਗਰਾਉਂਡ ਟੀਮ ਤਿਆਰ ਕੀਤੀ ਜਾਂਦੀ ਹੈ ਤੇ ਇਹ ਅੰਡਰਗਰਾਉਂਡ ਟੀਮ ਵੀ ਕਾਫੀ ਸਮੇਂ ਤੱਕ ਖਾਲੀ ਹੱਥ ਰਹਿੰਦੀ ਆ, ਪਰ ਇਹਨਾਂ ਦੇ ਸਮੇਂ ਦੌਰਾਨ ਵੀ ਲਾਸ਼ਾਂ ਦਾ ਮਿਲਣਾ ਨਹੀਂ ਹਟਦਾ। ਇਹ ਲਾਸ਼ਾਂ ਰਈਆ, ਖਡੂਰ ਸਾਹਿਬ ਦੇ ਇਲਾਕਿਆਂ ਦੇ ਵਿੱਚੋਂ ਮਿਲਦੀਆਂ ਸਨ, ਕਿਉਂਕਿ ਇਹ ਇਲਾਕਿਆਂ ਦੇ ਵਿੱਚ ਨਹਿਰਾਂ ਲੰਘਦੀਆਂ ਸਨ ਤੇ ਜ਼ਿਆਦਾਤਰ ਉਹਨਾਂ ਦੀਆਂ ਝਾੜੀਆਂ ਦੇ ਵਿੱਚ ਹੀ ਬੱਚਿਆਂ ਦੇ ਕੰਗਾਲ ਪਾਏ ਜਾਂਦੇ ਸਨ। ਜਿਸ ਤੋਂ ਬਾਅਦ ਪੁਲਿਸ ਤੇ ਉਹ ਅੰਡਰਗਰਾਉਂਡ ਟੀਮ ਜ਼ਿਆਦਾ ਤੇਜ਼ੀ ਦਿਖਾਉਣ ਲੱਗਦੀ ਹੈ ਤੇ ਇਸੇ ਸਮੇਂ ਦੌਰਾਨ ਹੀ darbara singh ਦੋ ਬੱਚੀਆਂ ਨੂੰ ਕਿਡਨੈਪ ਕਰ ਲੈਂਦਾ ਹੈ। ਇਹਨਾਂ ਦੇ ਵਿੱਚੋਂ ਇੱਕ ਬੱਚੀ ਨੂੰ ਤਾਂ ਉਹ ਮਾਰ ਦਿੰਦਾ ਹੈ, ਪਰ ਦੂਜੀ ਬੱਚੀ ਉਸਦੇ ਹੱਥੋਂ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ। ਭੱਜ ਕੇ ਉਸਦਾ ਪਰਿਵਾਰ ਤੇ ਉਹ ਪੁਲਿਸ ਦੇ ਵਿੱਚ ਰਫਟ ਦਰਜ ਕਰਾਉਂਦੇ ਨੇ। ਪੁਲਿਸ ਦੀ ਹੈਲਪ ਦੇ ਨਾਲ ਉਹ ਬੱਚੀ ਉਸ ਆਦਮੀ ਦਾ ਚਿਹਰਾ ਵੀ ਬਿਆਨ ਕਰਦੀ ਹੈ, ਪਰ darbara singh ਦਾ ਕੁਝ ਵੀ ਪਤਾ ਨਹੀਂ ਲੱਗਦਾ, ਜਿਸ ਦਾ ਕਾਰਨ ਸੀ ਕਿ ਇਹ ਚਿਹਰਾ, ਇਹ ਸਕੈਚ ਕਪੂਰਥਲੇ ਦੇ ਇਲਾਕੇ ਦੇ ਵਿੱਚ ਲਾਇਆ ਜਾ ਰਿਹਾ ਸੀ ਤੇ ਕਪੂਰਥਲੇ ਦੇ ਵਿੱਚ darbara singh ਦਾ ਕੋਈ ਵੀ ਹਿਸਟਰੀ ਦਰਜ ਨਹੀਂ ਸੀ, ਕਿਉਂਕਿ ਉਸ ਦਾ ਸਾਰਾ ਕ੍ਰਿਮੀਨਲ ਰਿਕਾਰਡ ਦੂਸਰੇ ਇਲਾਕਿਆਂ ਦੇ ਵਿੱਚ ਸੀ। ਜਿਸ ਤੋਂ ਬਾਅਦ ਅੰਡਰਗਰਾਉਂਡ ਟੀਮ ਵੀ ਲਗਭਗ ਹਾਰ ਮੰਨਣ ਵਾਲੀ ਹੀ ਸੀ, ਪਰ ਉਹਨਾਂ ਦੇ ਇੱਕ ਪੁਲਿਸ ਅਫਸਰ ਕੋਲ ਏ ਐਸ ਆਈ ਬਾਬਾ ਚਮਨ ਆਉਂਦਾ ਹੈ ਤੇ ਉਹ ਦੱਸਦਾ ਹੈ ਕਿ ਲਗਭਗ ਅੱਠ ਤੋਂ ਦਸ ਸਾਲ ਪਹਿਲਾਂ, ਯਾਨੀ ਕਿ ਉੱਨੀ ਸੌ ਤਰਾਨਵੇਂ ਚੁਰਾਨਵੇਂ ਦੇ ਤਕਰੀਬਨ ਕਪੂਰਥਲਾ ਦੇ ਇਲਾਕੇ ਦੇ ਵਿੱਚ ਵੀ ਕੁਝ ਇੱਦਾਂ ਦਾ ਹੀ ਹੋਇਆ ਸੀ। ਇੱਦਾਂ ਦਾ ਮਤਲਬ ਕਿ ਉੱਥੇ ਵੀ ਪ੍ਰਵਾਸੀ ਮਜ਼ਦੂਰਾਂ ਦੇ ਬੱਚੇ ਹੀ ਗਾਇਬ ਹੋਣੇ ਸ਼ੁਰੂ ਹੋਏ ਸੀ। ਤੁਸੀਂ ਜਾਣੋ ਕਿ ਉਹ ਆਦਮੀ ਹੁਣ ਕਿੱਥੇ ਆ, ਕਿ ਉਹ ਹਲੇ ਵੀ ਜੇਲ੍ਹ ਦੇ ਵਿੱਚ ਹੈ ਜਾਂ ਫਿਰ ਰਿਹਾ ਹੋ ਚੁੱਕਿਆ ਹੈ। ਜਿਸ ਤੋਂ ਬਾਅਦ ਪੁਲਿਸ darbara singh ਬਾਰੇ ਜਾਣਨ ਦੀ ਕੋਸ਼ਿਸ਼ ਕਰਦੀ ਹੈ ਤੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਹਾਲੇ ਕੁਝ ਮਹੀਨੇ ਪਹਿਲਾਂ ਹੀ darbara singh ਜੇਲ੍ਹ ਤੋਂ ਰਿਹਾ ਹੋਇਆ ਹੈ। ਜਦੋਂ ਉਹ ਉਸਦੇ ਜੇਲ੍ਹ ਵਾਲੇ ਕਾਗਜ਼ ਫਰੋਲਦੇ ਆ ਤਾਂ ਉਹਨਾਂ ਨੂੰ darbara singh ਦਾ ਪਤਾ ਉਹੀ ਜੱਲੂਪੁਰ ਖੇੜਾ ਪਿੰਡ ਦਾ ਮਿਲਦਾ ਹੈ। ਜਿਸ ਤੋਂ ਬਾਅਦ ਪੁਲਿਸ ਜੱਲੂਪੁਰ ਖੇੜਾ ਜਾ ਕੇ ਪਹੁੰਚਦੀ ਆ, ਪਰ ਉੱਥੇ ਉਹਨਾਂ ਨੂੰ ਪਰਿਵਾਰ ਦੇ ਨਾਮ ਨਿਸ਼ਾਨ ਨਹੀਂ ਮਿਲਦੇ ਤੇ ਪਿੰਡ ਦੇ ਵਿੱਚੋਂ ਹੀ ਕਿਸੇ ਦੁਆਰਾ ਦੱਸਿਆ ਜਾਂਦਾ ਹੈ ਕਿ ਬਹੁਤ ਟਾਈਮ ਪਹਿਲਾਂ ਉਹ ਇਸ ਪਿੰਡ ਦੇ ਵਿੱਚੋਂ ਜਾ ਚੁੱਕੇ ਨੇ। ਜਿਸ ਤੋਂ ਬਾਅਦ ਪੁਲਿਸ ਕੋਸ਼ਿਸ਼ ਕਰਦੀ ਆ ਤੇ darbara singh ਦੇ ਭਰਾ ਜਰਨੈਲ ਸਿੰਘ ਨੂੰ ਲੱਭ ਲੈਂਦੀ ਆ। ਜਰਨੈਲ ਸਿੰਘ ਦੇ ਉੱਤੇ ਦਬਾਅ ਪਾਉਣ ਤੋਂ ਬਾਅਦ ਜਰਨੈਲ ਸਿੰਘ darbara singh ਦਾ ਪਤਾ ਦੱਸਦਾ ਏ ਕਿ ਉਹ ਹੁਣ ਜਲੰਧਰ ਦੇ ਵਿੱਚ ਰਹਿ ਰਿਹਾ ਹੈ। ਉੱਥੇ ਪਹੁੰਚਣ ਤੋਂ ਬਾਅਦ ਪੁਲਿਸ darbara singh ਦੇ ਪੁੱਤਰ ਨੂੰ ਕੁੱਟਣਾ ਸ਼ੁਰੂ ਕਰ ਦਿੰਦੀ ਹੈ, ਜਿਸ ਤੋਂ ਬਾਅਦ darbara singh ਦਾ ਪਰਿਵਾਰ ਉਸ ਬਾਰੇ ਦੱਸਦਾ ਏ ਕਿ ਉਹ ਹੁਣ ਇੱਕ ਫੈਕਟਰੀ ਦੇ ਵਿੱਚ ਚੌਕੀਦਾਰ ਦੀ ਨੌਕਰੀ ਕਰਦਾ ਹੈ ਤੇ ਉਨੱਤੀ ਅਕਤੂਬਰ ਦੋ ਹਜ਼ਾਰ ਚਾਰ ਨੂੰ darbara singh ਨੂੰ ਸਾਈਕਲ ਤੇ ਆਉਂਦੇ ਹੋਏ ਨੂੰ ਫੜ ਲਿਆ ਜਾਂਦਾ ਹੈ। ਪੁਲਿਸ ਸਾਰੀ ਪਲੈਨਿੰਗ ਦੇ ਨਾਲ ਉਸ ਨੂੰ ਫੜਦੀ ਆ, ਗੱਡੀ ਦੇ ਵਿੱਚ ਸੁੱਟ ਕੇ ਉਸ ਨੂੰ ਪੁਲਿਸ ਸਟੇਸ਼ਨ ਦੇ ਵਿੱਚ ਲੈ ਕੇ ਆਇਆ ਜਾਂਦਾ ਹੈ, ਜਿੱਥੇ ਉਸ ਨੂੰ ਪੁਲਿਸ ਹਜੇ ਕੁੱਟਣਾ ਹੀ ਚਾਹੁੰਦੀ ਸੀ, ਪਰ darbara singh ਉਹਨਾਂ ਨੂੰ ਪਹਿਲਾਂ ਹੀ ਕਹਿ ਦਿੰਦਾ ਹੈ ਕਿ ਉਹ ਜੋ ਵੀ ਪੁੱਛਣਾ ਚਾਹੁੰਦੇ ਨੇ ਉਹ ਉਹਨਾਂ ਨੂੰ ਪੁੱਛਣ, ਪਰ ਉਸ ਨੂੰ ਕੁੱਟਣ ਨਾ। ਜਿਸ ਤੋਂ ਬਾਅਦ darbara singh ਲਗਭਗ ਦੋ ਦਰਜਨ ਯਾਨੀ ਕਿ ਲਗਭਗ ਪੱਚੀ ਬੱਚਿਆਂ ਦੇ ਕਤਲ ਮੰਨ ਜਾਂਦਾ ਹੈ, ਜਿਸ ਦੇ ਵਿੱਚੋਂ ਸਤਾਰਾਂ ਬੱਚਿਆਂ ਦੀਆਂ ਤਾਂ ਲਾਸ਼ਾਂ ਵੀ ਬਾਅਦ ਦੇ ਵਿੱਚ ਮਿਲ ਜਾਂਦੀਆਂ ਨੇ। ਤੇ ਇਸ ਤੋਂ ਬਾਅਦ darbara singh ਦੇ ਉੱਤੇ ਮੁਕੱਦਮਾ ਸ਼ੁਰੂ ਹੋ ਜਾਂਦਾ ਹੈ ਤੇ ਦੋ ਹਜ਼ਾਰ ਅੱਠ ਦੇ ਵਿੱਚ ਉਸ ਨੂੰ ਜਲੰਧਰ ਦੀ ਅਦਾਲਤ ਫਾਂਸੀ ਦੀ ਸਜ਼ਾ ਸੁਣਾਉਂਦੀ। ਪਰ ਦੋ ਹਜ਼ਾਰ ਨੌ ਦੇ ਵਿੱਚ ਜਦੋਂ ਇਹ ਕੇਸ ਹਾਈ ਕੋਰਟ ਦੇ ਵਿੱਚ ਪਹੁੰਚਦਾ ਹੈ ਤਾਂ ਇੱਥੇ ਪੁਲਿਸ ਦੀ ਮਾੜੀ ਕਾਰਗੁਜ਼ਾਰੀ ਸਾਹਮਣੇ ਆ ਜਾਂਦੀ ਹੈ, ਜਿਸ ਦੇ ਵਿੱਚ ਸੀ ਕਿ ਪੁਲਿਸ ਨੇ ਉਹ ਬੱਚੀਆਂ ਜਿਨ੍ਹਾਂ ਦੇ ਨਾਲ ਬਲਾਤਕਾਰ ਹੋਇਆ ਸੀ ਉਹਨਾਂ ਦਾ ਕੋਈ ਵੀ ਡੀ ਐਨ ਏ ਇਕੱਠਾ ਹੀ ਨਹੀਂ ਕੀਤਾ ਸੀ ਤੇ ਪੁਲਿਸ ਨੇ ਜੋ ਗਵਾਹ ਤਿਆਰ ਕੀਤੇ ਸਨ ਉਹ ਵੀ ਝੂਠੇ ਸਾਬਤ ਹੋ ਜਾਂਦੇ ਨੇ। ਯਾਨੀ ਕਿ darbara singh ਨੇ ਇਹ ਚੀਜ਼ਾਂ ਕੀਤੀਆਂ ਤਾਂ ਸਨ, ਪਰ ਪੁਲਿਸ ਵੀ ਕਿਤੇ ਇਹ ਚੀਜ਼ਾਂ ਨੂੰ ਸਾਬਤ ਨਹੀਂ ਕਰ ਪਾਉਂਦੀ ਤੇ ਜਿਸ ਤੋਂ ਬਾਅਦ ਇੱਕ ਦੋ ਕੇਸਾਂ ਦੇ ਵਿੱਚ ਤਾਂ darbara singh ਬਚ ਕੇ ਵੀ ਨਿਕਲ ਜਾਂਦਾ ਏ, ਪਰ ਉਸ ਤੇ ਬਹੁਤ ਸਾਰੇ ਹੋਰ ਵੀ ਕੇਸ ਦਰਜ ਹੋਏ ਸਨ। ਲਗਭਗ ਸਤਾਰਾਂ ਬੱਚਿਆਂ ਦੇ ਕੰਕਾਲ ਵੀ ਮਿਲ ਚੁੱਕੇ ਸਨ ਤੇ ਜਿਸ ਤੋਂ ਬਾਅਦ ਦੋ ਹਜ਼ਾਰ ਨੌ ਦੇ ਵਿੱਚ ਹਾਈ ਕੋਰਟ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੰਦਾ ਏ, ਯਾਨੀ ਕਿ ਜਿੰਨਾ ਚਿਰ ਉਸ ਦੀ ਮੌਤ ਨਹੀਂ ਹੁੰਦੀ ਉਹ ਜੇਲ੍ਹ ਦੇ ਵਿੱਚ ਹੀ ਰਹੇਗਾ। ਤੇ ਇਸ ਤੋਂ ਬਾਅਦ ਦੋ ਹਜ਼ਾਰ ਤੇਰਾਂ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਵੀ ਉਮਰ ਕੈਦ ਤੇ ਮੋਹਰ ਲਾ ਦਿੰਦਾ ਹੈ। ਇਸ ਤੋਂ ਬਾਅਦ darbara singh ਨੂੰ ਪਟਿਆਲਾ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਂਦਾ ਹੈ, ਜਿੱਥੇ ਜੂਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਸ ਦੀ ਸਿਹਤ ਵਿਗੜਦੀ ਆ ਤੇ ਉਸ ਨੂੰ ਪਟਿਆਲਾ ਦੇ ਹੀ ਰਜਿੰਦਰਾ ਹਸਪਤਾਲ ਦੇ ਵਿੱਚ ਲੈ ਕੇ ਆਇਆ ਜਾਂਦਾ ਹੈ, ਪਰ ਉਹ ਉੱਥੇ ਨਹੀਂ ਬਚਦਾ। ਛੇ ਜੂਨ ਦੋ ਹਜ਼ਾਰ ਅਠਾਰਾਂ ਨੂੰ ਪਚੱਤਰ ਸਾਲਾਂ ਦੀ ਉਮਰ ਦੇ ਵਿੱਚ darbara singh ਦੀ ਮੌਤ ਹੋ ਜਾਂਦੀ ਹੈ ਤੇ ਇਸ ਤੋਂ ਬਾਅਦ ਉਸ ਦੇ ਪਰਿਵਾਰ ਨੂੰ ਦੱਸਿਆ ਜਾਂਦਾ ਹੈ ਕਿ darbara singh ਦੀ ਬਾਡੀ ਨੂੰ ਉਹ ਕਲੇਮ ਕਰ ਲੈਣ, ਪਰ ਉਸ ਦਾ ਪਰਿਵਾਰ ਉਸ ਨੂੰ ਇਨਕਾਰ ਕਰ ਦਿੰਦਾ ਹੈ ਕਿ ਉਹ ਕਹਿੰਦੇ ਨੇ ਕਿ ਅਸੀਂ ਉਸ ਦੀ ਲਾਸ਼ ਨੂੰ ਨਹੀਂ ਲੈਣਾ ਚਾਹੁੰਦੇ, ਜਿਸ ਤੋਂ ਬਾਅਦ ਪੁਲਿਸ ਉਸ ਦਾ ਅੰਤਿਮ ਸੰਸਕਾਰ ਕਰ ਦਿੰਦੀ ਆ ਤੇ ਇਸ ਤਰ੍ਹਾਂ darbara singh ਦੀ ਮੌਤ ਹੋ ਜਾਂਦੀ ਆ। ਪਰ ਆਖਰੀ ਸਮੇਂ ਦੇ ਵਿੱਚ darbara singh ਨੇ ਇਹ ਮੰਨਿਆ ਸੀ ਕਿ ਉਹ ਪ੍ਰਵਾਸੀ ਮਜ਼ਦੂਰਾਂ ਦੀਆਂ ਹੋਰ ਬੱਚੀਆਂ ਨੂੰ ਮਾਰਨਾ ਚਾਹੁੰਦਾ ਸੀ ਤੇ ਉਸ ਨੂੰ ਸਿਰਫ ਇੱਕ ਵਾਰੀ ਹੀ ਦੁੱਖ ਹੋਇਆ ਸੀ ਇੱਕ ਬੱਚੀ ਨੂੰ ਮਾਰਨ ਦਾ, ਉਸ ਨੂੰ ਬਾਕੀ ਬੱਚੀਆਂ ਨੂੰ ਮਾਰਨ ਦਾ ਦੁੱਖ ਨਹੀਂ ਸੀ। ਉਹ ਬੱਚੀ ਜਿਸ ਨੂੰ ਉਹ ਪ੍ਰਵਾਸੀ ਮਜ਼ਦੂਰ ਦੀ ਬੱਚੀ ਸਮਝ ਕੇ ਮਾਰ ਦਿੰਦਾ ਏ, ਪਰ ਬਾਅਦ ਦੇ ਵਿੱਚ ਉਸ ਨੂੰ ਪਤਾ ਲੱਗਿਆ ਸੀ ਕਿ ਉਹ ਬੱਚੀ ਅਸਲ ਦੇ ਵਿੱਚ ਪੰਜਾਬਣ ਸੀ ਤੇ ਉਹ ਚਾਹੁੰਦਾ ਸੀ ਕਿ ਉਹ ਸੌ ਬੱਚਿਆਂ ਦੇ ਕਤਲ ਕਰੇ। ਹਾਂਜੀ, ਯਾਨੀ ਕਿ ਪਚੱਤਰ ਹੋਰ ਬੱਚਿਆਂ ਦੇ ਕਤਲ ਹੋਣੇ ਹਲੇ ਬਾਕੀ ਸੀ। ਪੁਲਿਸ ਉਸ ਤੋਂ ਪਹਿਲਾਂ ਹੀ ਉਸ ਤੱਕ ਪਹੁੰਚ ਜਾਂਦੀ ਹੈ। ਮੈਨੂੰ ਇੱਥੇ ਇਹ ਲੱਗਦਾ ਏ ਕਿ darbara singh ਵੀ ਜਵੇਦ ਇਕਬਾਲ ਦੇ ਰਾਹ ਉੱਤੇ ਚੱਲਣਾ ਚਾਹੁੰਦਾ ਸੀ। ਜਵੇਦ ਇਕਬਾਲ ਅਸਲ ਦੇ ਵਿੱਚ ਪਾਕਿਸਤਾਨੀ Serial killer ਹੋਇਆ ਏ, ਜਿਸ ਨੇ ਸੌ ਬੱਚਿਆਂ ਦਾ ਕਤਲ ਕੀਤਾ ਸੀ ਤੇ ਬਾਅਦ ਦੇ ਵਿੱਚ ਪੁਲਿਸ ਨੂੰ ਆਪਣਾ ਗੁਨਾਹ ਦੱਸਤਾ ਸੀ। ਉਸ ਦੇ ਉੱਤੇ ਵੀ ਜਲਦ ਆਪਾਂ ਸਟੋਰੀ ਕਰਾਂਗੇ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਆਪਣੇ ਸੁਝਾਅ ਕਮੈਂਟਾਂ ਦੇ ਵਿੱਚ ਜ਼ਰੂਰ ਦੇਣਾ। ਮਿਲਦੇ ਹਾਂ ਜਲਦ ਹੀ ਨਵੀਂ ਕ੍ਰਾਈਮ ਦੀ ਵੀਡੀਓ ਦੇ ਨਾਲ। ਧੰਨਵਾਦ।